ਮੇਰੀ ਕਹਾਣੀ ਦੇ ਸਿਰਲੇਖ ਹੇਠ ਕਹਾਣੀਆਂ ਦੇ ਇਸ ਸੈਸ਼ਨ ਵਿੱਚ ਅੱਜ ਜਿਸ ਕਹਾਣੀ ਨਾਲ ਆਪਣੀ ਸਾਂਝ ਪਾਵਾਂਗੇ, ਉਸ ਦਾ ਨਾਮ ਹੈ ਚੰਡੀਗੜ੍ਹ ਦੀ ਕੁੜੀ। ਕਹਾਣੀ ਪੇਸ਼ ਹੈ ਚੰਡੀਗੜ੍ਹ ਦੀ ਕੁੜੀ। ਇੱਕ ਦੁਪਹਿਰ ਜਦੋਂ ਉਹ ਘਰ ਜਾਣ ਵਾਸਤੇ ਆਪਣੀ ਬੱਸ ਉਡੀਕ ਰਿਹਾ ਸੀ, ਚੰਡੀਗੜ੍ਹ ਦੇ ਇਸ ਬੱਸ ਸਟਾਪ ਉੱਪਰ ਬੱਸਾਂ ਆ ਜਾ ਰਹੀਆਂ ਸਨ। ਇੱਕ ਬੱਸ 'ਚੋਂ ਇੱਕ ਕੁੜੀ ਉਤਰੀ ਤੇ ਸਿੱਧੀ ਉਸ ਵੱਲ ਆ ਗਈ। ਸੱਤ ਫੇਜ਼ ਨੂੰ ਜਾਣ ਵਾਲੀ ਬੱਸ ਮਿਲ ਜਾਏਗੀ ਨਾ ਇੱਥੋਂ? ਉਸ ਨੇ ਪੁੱਛਿਆ। ਬਿਨਾਂ ਉਸ ਵੱਲ ਦੇਖਿਆਂ ਉਸ ਉਸਨੇ ਕਿਹਾ ਕਿ ਉਹ ਜਿਹੜੀ ਬੱਸ ਤੁਹਾਡੇ ਅੱਗੇ ਗਈ ਹੈ, ਉਹ ਸੱਤ ਫੇਜ਼ ਹੀ ਜਾਣੀ ਸੀ। ਅਸਲ ਵਿੱਚ ਉਸ ਦੀ ਬੱਸ ਦੇ ਪਹੁੰਚਣ ਤੋਂ ਪਹਿਲਾਂ ਹੀ ਉਹ ਬੱਸ ਚਲੀ ਗਈ ਸੀ। ਮੈਨੂੰ ਕੀ ਪਤਾ, ਪਰ ਹੁਣ ਉਹ ਤਾਂ ਨਿਕਲ ਗਈ ਹੈ। ਅਗਲੀ ਬੱਸ ਕਦੋਂ ਆਏਗੀ? ਇਹਦਾ ਮੈਨੂੰ ਵੀ ਨਹੀਂ ਪਤਾ, ਪਰ ਲੱਗਦਾ ਹੈ ਕਿ ਬੱਸਾਂ ਇੱਥੇ ਆਉਂਦੀਆਂ ਹੀ ਰਹਿੰਦੀਆਂ ਨੇ। ਤੁਸੀਂ ਕਿੱਥੇ ਜਾਣਾ? ਇਹ ਮੈਨੂੰ ਨਹੀਂ ਪਤਾ। ਕੀ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਕਿੱਥੇ ਜਾਣਾ? ਜਦੋਂ ਆਇਆ ਸੀ ਉਦੋਂ ਪਤਾ ਸੀ, ਪਰ ਲੱਗਦਾ ਹੁਣ ਚੇਤਾ ਭੁੱਲ ਗਿਆ। ਉਸਨੇ ਇੱਧਰ ਉੱਧਰ ਦੇਖਿਆ। ਪਤਾ ਹੀ ਨਹੀਂ ਲੱਗਦਾ ਕਿ ਕਿੱਥੇ ਜਾਣਾ ਹੈ। ਕੁੜੀ ਨੇ ਵੀ ਇੱਧਰ ਉੱਧਰ ਦੇਖਿਆ, ਫਿਰ ਮੂੰਹ ਜਿਹਾ ਬਣਾਇਆ ਤੇ ਨਾਲ ਹੀ ਉਹ ਆਪਣੇ ਫੋਨ ਉੱਪਰ ਕਿਸੇ ਨਾਲ ਗੱਲ ਕਰਨ ਵਿੱਚ ਰੁੱਝ ਗਈ। ਗੱਲਾਂ ਕਰਦੀ ਕਰਦੀ ਉਹ ਬੱਸ ਸਟੈਂਡ ਤੇ ਸ਼ੈੱਡ ਤੋਂ ਬਾਹਰ ਚਲੀ ਗਈ। ਫਿਰ ਸੜਕ ਉੱਪਰ ਹੌਲੀ-ਹੌਲੀ ਤੁਰਨ ਲੱਗੀ। ਲੱਗਦਾ ਸੀ ਉਸ ਦਾ ਫੋਨ ਬਹੁਤ ਜ਼ਰੂਰੀ ਸੀ। ਇੰਨੇ ਨੂੰ ਉਸ ਦੀ ਬੱਸ ਆ ਗਈ। ਉਹ ਚਾਹੁੰਦਾ ਸੀ ਕਿ ਉਸ ਨੂੰ ਹੱਥ ਨਾਲ ਇਸ਼ਾਰਾ ਕਰਕੇ ਵਾਪਸ ਬੁਲਾ ਲਵੇ, ਪਰ ਉਹ ਆਪਣੇ ਫੋਨ ਉੱਪਰ ਗੱਲ ਕਰਦੀ ਰਹੀ। ਬੱਸ ਆਈ, ਰੁਕੀ ਤੇ ਚਲੀ ਗਈ। ਇਸ ਤੋਂ ਬਾਅਦ ਉਸ ਦੀ ਆਪਣੀ ਬੱਸ ਆ ਗਈ। ਉਹ ਬੱਸ ਉੱਪਰ ਚੜ੍ਹਨ ਹੀ ਲੱਗਾ ਸੀ ਤੇ ਉਸਨੇ ਦੇਖਿਆ ਕਿ ਉਹ ਕੁੜੀ ਆਪਣਾ ਬੈਗ ਤਾਂ ਬੈਂਚ ਉੱਪਰ ਹੀ ਛੱਡ ਗਈ ਹੈ। ਉਹ ਦੂਰ ਦੂਰ ਕਿਤੇ ਵੀ ਦਿਖਾਈ ਨਹੀਂ ਸੀ ਦੇ ਰਹੀ। ਹੁਣ ਉਹ ਬੱਸ ਵਿੱਚ ਕਿਵੇਂ ਜਾ ਸਕਦਾ ਸੀ? ਉਹ ਬੈਗ ਦੀ ਨਿਗਰਾਨੀ ਕਰਨ ਲਈ ਬੈਂਚ ਨਾਲ ਢੋਅ ਲਾ ਕੇ ਖੜ੍ਹਾ ਹੋ ਗਿਆ। ਤੇਰੀ ਬੱਸ ਨਹੀਂ ਆਈ ਅਜੇ ਤੱਕ? ਉਸਨੇ ਆਉਂਦਿਆਂ ਹੀ ਪੁੱਛਿਆ। ਆਈ ਸੀ। ਜੇ ਆਈ ਸੀ ਤਾਂ ਗਿਆ ਕਿਉਂ ਨਹੀਂ? ਤੇਰਾ ਬੈਗ ਪਿਆ ਸੀ, ਜੇ ਮੈਂ ਚਲਾ ਜਾਂਦਾ ਤਾਂ ਇਹਦਾ ਧਿਆਨ ਕਿਹਨੇ ਰੱਖਣਾ ਸੀ? ਹੁਣ ਉਸ ਕੁੜੀ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ। ਉਸਨੇ ਇਸ ਭੁੱਲ ਵਾਸਤੇ ਖਿਮਾ ਯਾਚਨਾ ਮੰਗੀ। ਬੱਸ ਤਾਂ ਤੇਰੀ ਵੀ ਆਈ ਸੀ ਤੇ ਚਲੀ ਗਈ, ਉਸਨੇ ਮਲਕੜੇ ਜਿਹੇ ਕਿਹਾ। ਉਹ ਚਲੋ ਕੋਈ ਗੱਲ ਨਹੀਂ, ਦੂਸਰੀ ਬੱਸ ਆ ਜਾਏਗੀ, ਨਾਲੇ ਮੈਨੂੰ ਵੀ ਕਿਹੜਾ ਕਾਹਲੀ ਹੈ, ਉਸਨੇ ਕਿਹਾ ਤੇ ਫਿਰ ਉਸ ਵੱਲ ਮੁਸਕਰਾਉਂਦਿਆਂ ਕਹਿਣ ਲੱਗੀ, ਮੇਰੇ ਬੈਗ ਦਾ ਇੰਨਾ ਧਿਆਨ ਰੱਖਣ ਲਈ ਧੰਨਵਾਦ। ਕੋਈ ਗੱਲ ਨਹੀਂ, ਵੈਸੇ ਜੇਕਰ ਤੁਸੀਂ ਇਹ ਬੈਗ ਆਪਣੇ ਨਾਲ ਲੈ ਜਾਂਦੇ ਤਾਂ ਕੀ ਫਰਕ ਪੈਣਾ ਸੀ? ਉਸ ਉਸਨੇ ਆਪਣੇ ਵਾਲ ਝਟਕੇ ਤੇ ਫਿਰ ਵਾਲਾਂ ਨੂੰ ਇੱਕ ਰਬੜ ਬੈਂਡ ਵਿੱਚ ਕੱਸ ਲਿਆ। ਤੁਹਾਨੂੰ ਨਹੀਂ, ਮੈਨੂੰ ਜ਼ਰੂਰ ਪੈਣਾ ਸੀ, ਉਸਨੇ ਆਖਿਆ। ਤੁਹਾਨੂੰ ਕੀ ਫਰਕ ਪੈਣਾ ਸੀ?
ਮੈਨੂੰ ਇਹ ਬੈਗ ਵਾਪਸ ਕਰਨ ਆਉਣਾ ਪੈਣਾ ਸੀ, ਤੁਹਾਡਾ ਪਤਾ ਸੁਰ ਲੱਭ ਕੇ। ਅੱਛਾ, ਤੁਸੀਂ ਇਸ ਬੈਗ ਵਾਸਤੇ ਇੰਨਾ ਕਸ਼ਟ ਕਰਦੇ? ਕਿਸੇ ਦੀ ਚੀਜ਼ ਉਸ ਤੱਕ ਪਹੁੰਚਾਉਣ ਲਈ ਕਸ਼ਟ ਤਾਂ ਕਰਨਾ ਹੀ ਪੈਂਦਾ ਹੈ। ਇੱਥੇ ਚੰਡੀਗੜ੍ਹ ਵਿੱਚ ਤਾਂ ਕੋਈ ਬਹੁਤਾ ਨਹੀਂ ਗੋਲਦਾ। ਤੁਸੀਂ ਕਿੱਥੋਂ ਆਏ ਹੋ? ਪਠਾਨਕੋਟ ਤੋਂ। ਘਰ ਜਾ ਰਹੇ ਹੋ? ਹਾਂ, ਘਰ ਹੀ ਜਾ ਰਿਹਾ, ਪਰ ਹੁਣ ਲੱਗਦਾ ਹੈ ਕਿ ਰਾਤ ਇੱਥੇ ਹੀ ਕੱਟਣੀ ਪੈਣੀ ਹੈ। ਫੇਰ ਕਿਵੇਂ ਕਰੋਗੇ? ਹੈ ਕੋਈ ਦੋਸਤ ਮਿੱਤਰ ਜਾਂ ਰਿਸ਼ਤੇਦਾਰ? ਹਾਂ, ਦੋਸਤ ਕੋਲ ਹੀ ਗਿਆ ਸੀ, ਪਰ ਉਹ ਸ਼ਿਮਲੇ ਗਿਆ ਹੋਇਆ ਹੈ। ਉਹ ਸੈਕਟਰ ਸੋਲਾਂ ਵਿੱਚ ਰਹਿੰਦਾ ਹੈ, ਉਸਨੇ ਦੱਸ ਦਿੱਤਾ। ਚਲੋ ਦੇਖਦੇ ਹਾਂ ਕੀ ਬਣਦਾ ਹੈ। ਜੇਕਰ ਕੋਈ ਸਾਧਨ ਨਾ ਬਣਿਆ ਤਾਂ ਕੋਈ ਗੱਲ ਨਹੀਂ, ਟੁੱਟਵੀਆਂ ਬੱਸਾਂ ਲੈ ਕੇ ਘਰ ਜਾਣ ਦੀ ਕੋਸ਼ਿਸ਼ ਕਰੂੰਗਾ। ਜੇਕਰ ਕੋਈ ਗੱਲ ਨਾ ਬਣੀ ਤਾਂ ਬੱਸ ਸਟੈਂਡ ਉੱਪਰ ਹੀ ਰਾਤ ਕੱਟ ਲਾਂਗਾ। ਨਹੀਂ ਨਹੀਂ, ਇਹ ਠੀਕ ਨਹੀਂ। ਤੁਸੀਂ ਇਸ ਤਰ੍ਹਾਂ ਕਰੋ, ਮੇਰਾ ਨੰਬਰ ਨੋਟ ਕਰੋ। ਜੇਕਰ ਕੋਈ ਸਾਧਨ ਨਾ ਬਣਿਆ ਤਾਂ ਬਿਨਾਂ ਝਿਜਕ ਮੈਨੂੰ ਫੋਨ ਕਰਨਾ, ਮੈਂ ਤੁਹਾਨੂੰ ਆ ਕੇ ਲੈ ਜਾਵਾਂਗੀ। ਨਹੀਂ ਨਹੀਂ ਨਹੀਂ, ਮੈਂ ਇਸ ਤਰ੍ਹਾਂ ਕਿਸੇ ਨੂੰ ਕਸ਼ਟ ਨਹੀਂ ਦੇਣਾ ਚਾਹੁੰਦਾ, ਉਸਨੇ ਝਿਜਕਦੇ ਹੋਏ ਕਿਹਾ। ਇਹ ਸ਼ਰਮਾਉਣਾ ਝਿਜਕਣਾ ਛੱਡੋ, ਤੁਸੀਂ ਮੇਰਾ ਨੰਬਰ ਨੋਟ ਕਰੋ ਤੇ ਨਾਲ ਹੀ ਵਾਅਦਾ ਕਰੋ ਕਿ ਇਸ ਤਰ੍ਹਾਂ ਤੁਸੀਂ ਇੱਥੇ ਬੇਗਾਨੇ ਸ਼ਹਿਰ ਵਿੱਚ ਖੱਜਲ ਖੁਆਰ ਨਹੀਂ ਹੋਵੋਗੇ। ਉਸਨੇ ਨਾ ਨੁੱਕਰ ਕਰਦਿਆਂ ਵੀ ਆਪਣਾ ਫੋਨ ਨੰਬਰ ਇੱਕ ਕਾਰਡ ਉੱਪਰ ਲਿਖ ਕੇ ਉਸ ਦੀ ਜੇਬ ਵਿੱਚ ਪਾ ਦਿੱਤਾ। ਵਾਅਦਾ ਪੱਕਾ, ਨੋ ਖੱਜਲ ਖੁਆਰੀ। ਐਨੇ ਨੂੰ ਉਸ ਦੀ ਬੱਸ ਆ ਗਈ। ਇਹ ਸ਼ਾਇਦ ਉਸ ਦੀ ਆਖਰੀ ਬੱਸ ਸੀ। ਸੋ ਉਸਨੇ ਆਪਣਾ ਬੈਗ ਚੁੱਕਿਆ ਤੇ ਫਿਰ ਬੱਸ ਦੇ ਡੰਡੇ ਨੂੰ ਹੱਥ ਪਾਇਆ। ਉੱਚੀ ਆਵਾਜ਼ ਵਿੱਚ ਬੋਲੀ, ਆਪਣਾ ਫੋਨ ਨੰਬਰ ਦਿਓ। ਉਸਨੇ ਕਿਹਾ ਕਿ ਮੇਰੇ ਕੋਲ ਕਾਰਡ ਹੈ ਨਹੀਂ। ਅੱਗੋਂ ਜਵਾਬ ਮਿਲਿਆ, ਉਂਝ ਹੀ ਬੋਲ ਦਿਓ। ਤੇ ਉਸਨੇ ਆਪਣਾ ਫੋਨ ਨੰਬਰ ਬੋਲ ਦਿੱਤਾ। ਖਬਰੇ ਉਸਨੇ ਯਾਦ ਵੀ ਰੱਖਣਾ ਸੀ ਜਾਂ ਨਹੀਂ, ਪਰ ਉਸ ਨੂੰ ਬੱਸ ਚੜ੍ਹਾ ਕੇ ਉਹ ਕੁ- ਕੁਝ ਨਿਸ਼ਚਿੰਤ ਹੋ ਗਿਆ। ਕੁਝ ਦੇਰ ਬਾਅਦ ਉਸਦੇ ਮੋਬਾਈਲ ਉੱਪਰ ਫੋਨ ਆਇਆ, ਬੱਸ ਮਿਲੀ? ਉਸਨੇ ਉਸ ਦਾ ਫੋਨ ਨੰਬਰ ਆਪਣੇ ਫੋਨ ਨੰਬਰਾਂ ਵਿੱਚ ਸ਼ਾਮਲ ਕਰ ਲਿਆ ਸੀ। ਨਹੀਂ, ਹਾਲੇ ਨਹੀਂ, ਉਡੀਕ ਰਿਹਾ। ਬੱਸ ਮਿਲੇ ਤਾਂ ਮੈਨੂੰ ਫੋਨ ਕਰਨਾ। ਇਹ ਕਹਿ ਕੇ ਉਸਨੇ ਫੋਨ ਰੱਖ ਦਿੱਤਾ। ਉਸਨੇ ਉਸ ਦਾ ਨਾਂ ਜਾਣਨਾ ਚਾਹਿਆ। ਉਸਨੇ ਦੇਖਿਆ ਕਿ ਫੋਨ ਉੱਪਰ ਉਸ ਦਾ ਨਾਂ ਆ ਰਿਹਾ ਸੀ ਸੁਮਨਪ੍ਰੀਤ। ਨਾਂ ਤਾਂ ਬਹੁਤ ਸੋਹਣਾ ਹੈ, ਉਸਨੇ ਆਪਣੇ ਆਪ ਨੂੰ ਕਿਹਾ। ਆਖਰ ਬੱਸ ਮਿਲ ਗਈ ਤੇ ਉਹ ਬੱਸ ਸਟੈਂਡ ਉੱਪਰ ਪਹੁੰਚ ਗਿਆ। ਆਖਰੀ ਬੱਸ ਸੀ ਭਰੀ ਹੋਈ, ਜਾਣਾ ਵੀ ਜ਼ਰੂਰੀ ਸੀ, ਸੋ ਕੰਡਕਟਰ ਦੀ ਮਿੰਨਤ ਕਰਕੇ ਤੂੜੀ ਵਾਂਗ ਲੱਦੀ ਹੋਈ ਬੱਸ ਵਿੱਚ ਉਹ ਘੁਸ ਗਿਆ। ਭੀੜ ਵਿੱਚ ਸਾਹ ਲੈਣਾ ਵੀ ਮੁਸ਼ਕਲ ਸੀ। ਉਸ ਦੇ ਫੋਨ ਦੀ ਘੰਟੀ ਵੱਜੀ। ਉਸਨੇ ਫੋਨ ਜੇਬ ਚੋਂ ਬਾਹਰ ਕੱਢਣ ਵਿੱਚ ਕੁਝ ਔਖ ਮਹਿਸੂਸ ਕੀਤੀ। ਦੋ ਕੁ ਵਾਰੀ ਘੰਟੀ ਵੱਜ ਕੇ ਫੋਨ ਬੰਦ ਹੋ ਗਿਆ। ਬੱਸ ਚੱਲ ਰਹੀ ਸੀ, ਕੁਝ ਤਾਂ ਸਾਹ ਆ ਰਿਹਾ ਸੀ, ਪਰ ਉਸ ਦੀ ਹਾਲਤ ਬਹੁਤੀ ਚੰਗੀ ਨਹੀਂ ਸੀ। ਪੰਜਾਬ ਰੋਡਵੇਜ਼ ਦੀਆਂ ਬੱਸਾਂ ਹਨ ਤੇ ਇਸੇ ਤਰ੍ਹਾਂ ਹੀ ਹੁੰਦੀਆਂ ਹਨ। ਉਸ ਦੇ ਕਰੜ ਕਰੜ ਚੱਲਣ ਤੋਂ ਪਤਾ ਲੱਗ ਰਿਹਾ ਸੀ ਕਿ ਮੰਜ਼ਿਲ ਤੱਕ ਸ਼ਾਇਦ ਹੀ ਪਹੁੰਚੇ। ਆਖਰ ਉਹ ਗੱਲ ਹੋਈ, ਮੋਹਾਲੀ ਦੇ ਛੇ ਫੇਜ਼ ਤੱਕ ਪਹੁੰਚਦਿਆਂ ਹੀ ਬੱਸ ਖਰਾਬ ਹੋ ਗਈ। ਡਰਾਈਵਰ ਨੇ ਕਿਹਾ ਕਿ ਬੱਸ ਦੇ ਗੀਅਰ ਬਾਕਸ ਵਿੱਚ ਖਰਾਬੀ ਆ ਗਈ ਹੈ ਤੇ ਹੁਣ ਇਹ ਅੱਗੇ ਨਹੀਂ ਜਾ ਸਕੇਗੀ। ਬਾਕੀ ਸਵਾਰੀਆਂ ਨਾਲ ਉਹ ਵੀ ਬਾਹਰ ਨਿਕਲਿਆ। ਸੁੱਖ ਦਾ ਸਾਹ ਆਇਆ। ਉਸਨੇ ਜੇਬ ਚੋਂ ਫੋਨ ਕੱਢ ਕੇ ਦੇਖਿਆ। ਸੁਮਨ ਨੇ ਉਸ ਨੂੰ ਚਾਰ ਵਾਰੀ ਫੋਨ ਕੀਤਾ ਸੀ। ਉਹ ਹਾਲੇ ਉਸ ਦਾ ਨੰਬਰ ਮਿਲਾ ਹੀ ਰਿਹਾ ਸੀ ਕਿ ਅੱਗਿਓਂ ਸੁਮਨ ਦਾ ਫੋਨ ਆ ਗਿਆ। ਮੈਂ ਸੁਮਨ, ਆਪਾਂ ਬੱਸ ਸਟੈਂਡ ਉੱਪਰ ਮਿਲੇ ਸੀ ਨਾ, ਤੁਸੀਂ ਪਠਾਨਕੋਟ ਜਾਣਾ ਸੀ, ਪਹੁੰਚ ਗਏ? ਬੱਸ ਮਿਲ ਗਈ? ਨਹੀਂ, ਪਹੁੰਚਿਆ ਨਹੀਂ। ਬੱਸ ਮਿਲੀ ਜ਼ਰੂਰ ਸੀ, ਪਰ ਇੱਥੇ ਮੋਹਾਲੀ ਪਹੁੰਚ ਕੇ ਖਰਾਬ ਹੋ ਗਈ ਹੈ। ਆਖਰੀ ਬੱਸ ਸੀ ਸ਼ਾਇਦ। ਮੋਹਾਲੀ? ਫਿਰ ਤਾਂ ਕਿਤੇ ਛੇ ਫੇਜ਼ ਦੇ ਨੇੜੇ ਤੇੜੇ ਹੋਵੋਗੇ। ਹਾਂ, ਉਸਨੇ ਜਾਣਕਾਰੀ ਦਿੱਤੀ ਜਿਹੜੀ ਸੁਮਨ ਨੇ ਮੰਗੀ ਸੀ। ਤੁਸੀਂ ਰੁਕੋ, ਮੈਂ ਤੁਹਾਡੇ ਕੋਲ ਆਈ। ਬਸ ਉੱਥੇ ਹੀ ਰੁਕੋ, ਜਾਣਾ ਨਹੀਂ। ਤੁਸੀਂ ਕਿਉਂ ਕਸ਼ਟ ਕਰਦੇ ਹੋ? ਨਹੀਂ ਨਹੀਂ ਨਹੀਂ, ਹੋਰ ਕੋਈ ਗੱਲ ਨਹੀਂ, ਉਸਨੇ ਕਿਹਾ। ਮੈਂ ਤੁਹਾਡੇ ਕੋਲ ਪਹੁੰਚ ਰਹੀ ਹਾਂ। ਉਸਨੇ ਆਸੇ-ਪਾਸੇ ਦੇਖਿਆ। ਚੰਡੀਗੜ੍ਹ ਉਸਨੂੰ ਚੰਗਾ ਜ਼ਰੂਰ ਲੱਗਿਆ ਸੀ, ਪਰ ਇੱਥੇ ਉਸਦੀ ਕੋਈ ਜ਼ਿਆਦਾ ਜਾਣ ਪਛਾਣ ਨਹੀਂ ਸੀ। ਇੱਕ ਇੰਟਰਵਿਊ ਦੇ ਚੱਕਰ ਵਿੱਚ ਉਸਦਾ ਸਾਰਾ ਦਿਨ ਖਰਾਬ ਹੋ ਗਿਆ ਸੀ। ਇੰਟਰਵਿਊ ਸੀ ਕਿ ਬਹੁਤਾ ਚੰਗਾ ਨਹੀਂ ਸੀ ਹੋਇਆ। ਕੁਝ ਹੀ ਮਿੰਟਾਂ ਵਿੱਚ ਸੁਮਨ ਪਹੁੰਚ ਗਈ। ਉਹ ਆਪਣੀ ਐਕਟਿਵਾ ਲੈ ਕੇ ਆਈ ਸੀ। ਕੱਪੜੇ ਉਸਨੇ ਬਦਲ ਲਏ ਸਨ। ਹੁਣ ਉਹ ਸਲਵਾਰ ਕਮੀਜ਼ ਵਿੱਚ ਸੀ। ਉਸਨੇ ਉਸਦੇ ਨੇੜੇ ਲਿਆ ਕੇ ਐਕਟਿਵਾ ਰੋਕੀ। ਚਲੋ ਬੈਠੋ ਪਿੱਛੇ, ਉਸਨੇ ਕਿਹਾ। ਇਹ ਬੈਗ ਆਪਣਾ ਮੈਨੂੰ ਫੜਾ ਦਿਓ। ਉਸਨੇ ਉਸ ਦਾ ਬੈਗ ਲੈ ਕੇ ਆਪਣੇ ਪੈਰਾਂ ਵਿੱਚ ਰੱਖ ਲਿਆ ਤੇ ਉਸ ਨੂੰ ਬੈਠਣ ਦਾ ਇਸ਼ਾਰਾ ਕੀਤਾ। ਨੋ ਝਿਜਕ, ਨੋ ਸ਼ਰਮ, ਬਸ ਬੈਠੋ। ਉਹ ਉਸ ਦੇ ਪਿੱਛੇ ਬੈਠ ਗਿਆ। ਉਸਨੇ ਐਕਟਿਵਾ ਨੂੰ ਰੇਸ ਦਿੱਤੀ ਤੇ ਕੁਝ ਪਲਾਂ ਵਿੱਚ ਹੀ ਮੋਹਾਲੀ ਦੀਆਂ ਸੜਕਾਂ ਉੱਪਰ ਉਹ ਇੱਕ ਤੋਂ ਇੱਕ ਕਈ ਚੌਂਕ ਲੰਘ ਕੇ ਆਖਰ ਇੱਕ ਦੁਮੰਜ਼ਲੀ ਕੋਠੀ ਦੇ ਬਾਹਰ ਪਹੁੰਚੇ। ਉਸਨੇ ਉਸ ਦਾ ਬੈਗ ਫੜਿਆ ਤੇ ਉਸ ਨੂੰ ਆਪਣੇ ਪਿੱਛੇ ਆਉਣ ਲਈ ਕਿਹਾ। ਦੋ ਕੁ ਤਰ੍ਹਾਂ ਦੀਆਂ ਪੌੜੀਆਂ ਚੜ੍ਹ ਕੇ ਉਹ ਉਸ ਦੇ ਫਲੈਟ ਦੇ ਸਾਹਮਣੇ ਪਹੁੰਚੇ। ਉਸਨੇ ਦਰਵਾਜ਼ਾ ਖੋਲ੍ਹਿਆ ਤੇ ਕਮਰੇ ਦੀ ਬੱਤੀ ਜਗਾਈ। ਬੈਠੋ, ਮੈਂ ਪਾਣੀ ਲੈ ਕੇ ਆਈ। ਉਸਨੇ ਕਹਿਣਾ ਚਾਹਿਆ ਕਿ ਉਹ ਕਿਸੇ ਹੋਟਲ ਵਿੱਚ ਠਹਿਰਨ ਦਾ ਬੰਦੋਬਸਤ ਕਰ ਲੈਂਦਾ ਹੈ, ਪਰ ਇਸ ਤਰ੍ਹਾਂ ਕਿਸੇ ਅਜਨਬੀ ਕੁੜੀ ਨਾਲ ਉਹ ਕਿਵੇਂ ਠਹਿਰ ਸਕਦਾ ਹੈ? ਪਰ ਉਸ ਦੀ ਸਾਰੀ ਆਓ ਭਗਤ ਸਾਹਮਣੇ ਉਸ ਦੀ ਬੋਲਤੀ ਜਿਵੇਂ ਬੰਦ ਹੋ ਗਈ ਸੀ। ਰੂਹ ਅਫਜ਼ਾ ਦਾ ਲਾਲ ਸ਼ਰਬਤ ਉਸ ਨੂੰ ਠੰਡਕ ਦੇ ਰਿਹਾ ਸੀ, ਜਿਸ ਦੀ ਉਸ ਨੂੰ ਬਹੁਤ ਲੋੜ ਸੀ। ਉਹ ਤਾਂ ਪਹਿਲਾਂ ਹੀ ਤਰੇਲੀਓ ਤਰੇਲੀ ਹੋ ਰਿਹਾ ਸੀ।
ਚੰਗਾ ਹੋਇਆ ਤੁਹਾਡੀ ਬੱਸ ਖਰਾਬ ਹੋ ਗਈ, ਉਸਨੇ ਗਲਾਸ ਚੁੱਕਦਿਆਂ ਕਿਹਾ। ਜੇਕਰ ਤੁਸੀਂ ਚਲੇ ਜਾਂਦੇ ਤਾਂ ਮੈਨੂੰ ਦੁੱਖ ਬਹੁਤ ਲੱਗਣਾ ਸੀ। ਉਹ ਉਸ ਦੀ ਗੱਲ ਸਮਝ ਨਾ ਸਕਿਆ। ਹਾਂ ਸੱਚ, ਮੈਂ ਤੁਹਾਡਾ ਨਾਂ ਨਹੀਂ ਪੁੱਛਿਆ। ਵੈਸੇ ਮੇਰਾ ਨਾਂ ਸੁਮਨ ਹੈ, ਸਾਰੇ ਮੈਨੂੰ ਸੁਮੀ ਆਖਦੇ ਨੇ। ਹਾਂ, ਉਹ ਮੈਨੂੰ ਪਤਾ ਹੈ। ਤੁਹਾਨੂੰ ਕਿਵੇਂ ਪਤਾ ਹੈ? ਉਸਨੇ ਪੁੱਛਿਆ। ਮੇਰਾ ਮੋਬਾਈਲ ਹੈ ਨਾ, ਉਹ ਨਾਂ ਦੱਸ ਦਿੰਦਾ ਫੋਨ ਕਰਨ ਵਾਲੇ ਦਾ। ਮੈਂ ਤੁਹਾਡਾ ਨਾਂ ਉੱਥੇ ਦੇਖ ਲਿਆ ਸੀ, ਸੁਮਨਪ੍ਰੀਤ। ਅੱਛਾ, ਮੇਰਾ ਪੂਰਾ ਨਾਂ ਆਉਂਦਾ ਹੈ। ਇਹ ਜ਼ਰੂਰ ਨਿਕਿਤਾ ਦਾ ਕੰਮ ਹੋਏਗਾ। ਇਹ ਨਿਕਿਤਾ ਕੌਣ ਹੈ? ਮੇਰੀ ਸਹੇਲੀ ਹੈ, ਇਸ ਨਾਲ ਦੇ ਕਮਰੇ 'ਚ ਰਹਿੰਦੀ ਹੈ। ਤੁਸੀਂ ਨਿਕਿਤਾ ਦੇ ਕਮਰੇ ਵਿੱਚ ਹੀ ਸੌਂ ਜਾਣਾ। ਪਰ ਮੈਨੂੰ ਤਾਂ ਬੜਾ ਅਜੀਬ ਲੱਗੇਗਾ ਇਸ ਤਰ੍ਹਾਂ ਕਿਸੇ ਓਪਰੇ ਨਾਲ ਜਾ ਕੇ ਰਹਿਣਾ। ਕਾਹਦਾ ਅਜੀਬ? ਨਾਲੇ ਹੁਣ ਅਸੀਂ ਇੱਕ ਦੂਜੇ ਨੂੰ ਜਾਣ ਲਿਆ। ਤੁਹਾਡਾ ਨਾਂ ਸਿਮਰਤ ਹੈ ਤੇ ਮੇਰਾ ਨਾਂ ਸੁਮਨ। ਤੁਸੀਂ ਪਠਾਨਕੋਟ ਪਠਾਨਕੋਟ ਵਿੱਚ ਰਹਿੰਦੇ ਹੋ ਤੇ ਮੈਂ। ਉਹ ਬੋਲਦੀ ਬੋਲਦੀ ਰੁਕ ਗਈ। ਕੀ ਹੋਇਆ? ਕੁਝ ਨਹੀਂ, ਕਿਹੜਾ ਸ਼ਹਿਰ ਦੱਸਾਂ ਸਮਝ ਨਹੀਂ ਆਉਂਦੀ, ਉਸਨੇ ਮੁਸਕਰਾਉਂਦੇ ਹੋਏ ਕਿਹਾ। ਕਿਉਂ, ਇੱਕ ਤੋਂ ਵੱਧ ਸ਼ਹਿਰ ਹਨ? ਹਾਂ, ਖੈਰ ਮੈਂ ਇਸ ਵੇਲੇ ਚੰਡੀਗੜ੍ਹ ਵਿੱਚ ਹਾਂ ਤੇ ਹੁਣ ਮੋਹਾਲੀ ਵਿੱਚ। ਮੋਹਾਲੀ ਵਿੱਚ ਮੈਂ ਇੱਕ ਫੈਸ਼ਨ ਡਿਜ਼ਾਈਨਰ ਹਾਂ ਤੇ ਸਪੋਰਟਸ ਫੈਕਟਰੀ ਵਿੱਚ ਜੌਬ ਕਰਦੀ ਹਾਂ। ਇਹ ਤਾਂ ਬਹੁਤ ਵਧੀਆ ਹੈ। ਕਿਉਂ, ਤੁਸੀਂ ਜੌਬ ਨਹੀਂ ਕਰਦੇ? ਉਸਨੇ ਪੁੱਛਿਆ। ਨਹੀਂ, ਜੌਬ ਨਹੀਂ ਕਰਦਾ, ਸਗੋਂ ਮੇਰਾ ਆਪਣਾ ਕੰਮ ਹੈ। ਤਾਂ ਤੇ ਬਹੁਤ ਵਧੀਆ ਹੈ। ਕਾਹਦਾ ਕੰਮ ਹੈ? ਮੈਂ ਮਸ਼ਰੂਮ ਫਾਰਮਰ ਹਾਂ ਤੇ ਕਈ ਤਰ੍ਹਾਂ ਦੀਆਂ ਖੁੰਬਾਂ ਉਗਾਉਂਦਾ। ਪਠਾਨਕੋਟ ਤੋਂ ਅੱਗੇ ਪਹਾੜ ਦੇ ਪੈਰਾਂ ਵਿੱਚ ਮੇਰੇ ਕੋਲ ਕੁਝ ਜ਼ਮੀਨ ਹੈ, ਜਿਸ ਵਿੱਚ ਮੇਰਾ ਆਪਣਾ ਫਾਰਮ ਹੈ। ਫਿਰ ਤਾਂ ਬਹੁਤ ਵਧੀਆ ਹੈ, ਮਜ਼ੇ ਹਨ ਤੁਹਾਡੇ ਤਾਂ। ਆਪਣੇ ਬੌਸ ਆਪ ਹੋ, ਨਾ ਝਿੜਕ ਨਾ ਜਵਾਬਦੇਹੀ। ਚੰਡੀਗੜ੍ਹ ਵਿੱਚ ਕੀ ਲੋੜ ਪੈ ਗਈ ਤੁਹਾਨੂੰ? ਇੱਥੇ ਕਾਹਦੀ ਇੰਟਰਵਿਊ ਸੀ ਤੁਸੀਂ ਦੱਸ ਰਹੇ ਸੀ? ਮੈਂ ਐਕਸਪੋਰਟ ਦਾ ਲਾਇਸੈਂਸ ਲੈਣ ਲਈ ਇੰਟਰਵਿਊ ਦੇਣ ਲਈ ਆਇਆ ਸੀ, ਪਰ ਜਿਸ ਨੇ ਮੇਰੀ ਇੰਟਰਵਿਊ ਲੈਣੀ ਸੀ ਉਹ ਛੁੱਟੀ ਤੇ ਚਲਾ ਗਿਆ ਤੇ ਹੁਣ ਮੇਰਾ ਪੂਰਾ ਦਿਨ ਖਰਾਬ ਹੋ ਗਿਆ। ਕੋਈ ਗੱਲ ਨਹੀਂ, ਚੰਡੀਗੜ੍ਹ ਵਿੱਚ ਜਿੰਨੀ ਦੇਰ ਗੇੜੇ ਤੇ ਗੇੜਾ ਨਾ ਵੱਜੇ ਪਤਾ ਹੀ ਨਹੀਂ ਲੱਗਦਾ ਕਿ ਪੰਜਾਬ ਦੀ ਰਾਜਧਾਨੀ ਹੈ। ਸੁਮਨ ਵਿੱਚ ਸਵੈਮਾਨ ਤੇ ਆਤਮ ਵਿਸ਼ਵਾਸ ਠਾਠਾਂ ਮਾਰ ਰਿਹਾ ਸੀ। ਪਤਾ ਨਹੀਂ ਕਿਉਂ ਤੇ ਕਿਵੇਂ ਉਸਨੇ ਉਸ ਨੂੰ ਰੋਕ ਲਿਆ। ਕੁਝ ਦੇਰ ਬੈਠ ਕੇ ਉਹ ਟੀਵੀ ਦੇਖਦੇ ਰਹੇ, ਆਪੋ ਆਪਣੇ ਮਨਪਸੰਦ ਮਨਪਸੰਦ ਚੈਨਲਾਂ ਦੀਆਂ ਗੱਲਾਂ ਕਰਦੇ ਰਹੇ। ਉਸ ਨੂੰ ਕ੍ਰਿਕਟ ਪਸੰਦ ਸੀ, ਉਹ ਕਾਲਜ ਵਿੱਚ ਕ੍ਰਿਕਟ ਖੇਡਦੀ ਰਹੀ ਸੀ। ਫਿਰ ਉਸਨੇ ਖਾਣੇ ਦਾ ਆਰਡਰ ਦੇਣਾ ਚਾਹਿਆ। ਉਸਨੇ ਉਸ ਤੋਂ ਉਸ ਦੀ ਪਸੰਦ ਪੁੱਛੀ ਤਾਂ ਉਸਨੇ ਸੁਮਨ ਨੂੰ ਪੁੱਛਿਆ, ਕੀ ਗੱਲ, ਆਪ ਖਾਣਾ ਨਹੀਂ ਪਕਾਉਂਦੇ? ਨਹੀਂ ਨਹੀਂ, ਜੌਬ ਤੋਂ ਬਾਅਦ ਇੰਨਾ ਥੱਕ ਜਾਂਦੇ ਹਾਂ, ਕੁਝ ਹੋਰ ਕਰਨ ਦਾ ਮੌਕਾ ਹੀ ਨਹੀਂ ਮਿਲਦਾ, ਉਸਨੇ ਕਿਹਾ। ਇੱਕ ਟਿਫਨ ਸਰਵਿਸ ਤੋਂ ਖਾਣਾ ਆ ਜਾਂਦਾ ਹੈ, ਪਰ ਅੱਜ ਮੈਂ ਮਨਾ ਕਰ ਦਿੱਤਾ ਹੈ। ਅੱਜ ਬਾਹਰ ਖਾਣ ਦਾ ਮੂਡ ਹੈ, ਉਸਨੇ ਕਿਹਾ। ਤੇ ਉਹ ਖਾਣਾ ਖਾਣ ਲਈ ਬਾਹਰ ਨਿਕਲੇ ਤਾਂ ਉਸਨੇ ਐਕਟਿਵਾ ਦੀ ਚਾਬੀ ਉਸਨੂੰ ਫੜਾ ਦਿੱਤੀ। ਤੁਸੀਂ ਚਲਾਓ, ਮੈਂ ਪਿੱਛੇ ਬੈਠਾਂਗੀ।
ਪਰ ਮੈਂ ਤਾਂ ਕਦੇ ਚੰਡੀਗੜ੍ਹ ਦੀਆਂ ਸੜਕਾਂ ਉੱਪਰ ਡਰਾਈਵ ਹੀ ਨਹੀਂ ਕੀਤੀ। ਮੇਰਾ ਤਜਰਬਾ ਬਹੁਤ ਹੌਲਾ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਚਲਾਓ, ਮੈਂ ਪਿੱਛੇ ਬੈਠ ਕੇ ਤੁਹਾਨੂੰ ਦੱਸਦੀ ਜਾਵਾਂਗੀ। ਜਿੱਥੇ ਨਾ ਚੱਲੇ ਮੈਂ ਚਲਾ ਲਵਾਂਗੀ। ਉਸਨੇ ਐਕਟਿਵਾ ਸੰਭਾਲ ਲਈ। ਉਸਦੇ ਦੱਸੇ ਰਸਤੇ ਉੱਪਰ ਚਲਾ ਕੇ ਉਹ ਇੱਕ ਰੈਸਟੋਰੈਂਟ ਵਿੱਚ ਪਹੁੰਚੇ ਖਾਣਾ ਖਾਣ ਲਈ। ਉਸਨੇ ਖਾਣੇ ਦਾ ਬਿੱਲ ਅਦਾ ਕਰਨਾ ਚਾਹਿਆ, ਪਰ ਸੁਮਨ ਨੇ ਰੋਕ ਦਿੱਤਾ। ਤੁਸੀਂ ਸਾਡੇ ਮਹਿਮਾਨ ਹੋ, ਅਸੀਂ ਆਪਣੇ ਮਹਿਮਾਨ ਨੂੰ ਬਿੱਲ ਦੀ ਤਕਲੀਫ ਨਹੀਂ ਦਿੰਦੇ। ਮਹਿਮਾਨ? ਇਹ ਤਾਂ ਮੇਰੇ ਨਾਲ ਧੱਕਾ ਹੈ। ਕੋਈ ਗੱਲ ਨਹੀਂ, ਮੈਂ ਪਠਾਨਕੋਟ ਆਊਂ ਤਾਂ ਬਿੱਲ ਤੁਸੀਂ ਦੇ ਦੇਣਾ, ਹਿਸਾਬ ਕਿਤਾਬ ਬਰਾਬਰ। ਉਸ ਦੀਆਂ ਗੱਲਾਂ ਵਿੱਚ ਆਪਣਾਪਨ ਆ ਗਿਆ ਸੀ। ਇੱਕ ਅਜਨਬੀ ਤੋਂ ਮਹਿਮਾਨ ਤੇ ਫਿਰ ਮਹਿਮਾਨ ਬਣਨ ਵਿੱਚ ਕੋਈ ਚਾਰ ਘੰਟੇ ਦਾ ਸਮਾਂ ਲੱਗਿਆ ਸੀ। ਪਤਾ ਨਹੀਂ ਕਿਉਂ ਉਸ ਨੂੰ ਉਸ ਦੇ ਵਤੀਰੇ ਉੱਪਰ ਕਦੇ-ਕਦੇ ਬਹੁਤ ਹੈਰਾਨੀ ਵੀ ਹੁੰਦੀ। ਕਿਸਮਤ ਕਿਵੇਂ ਉਸ ਨੂੰ ਉਸ ਦੇ ਨੇੜੇ ਲਿਆ ਰਹੀ ਹੈ, ਇਹ ਉਹ ਸੋਚ ਵੀ ਨਹੀਂ ਸੀ ਸਕਦਾ। ਵਾਪਸ ਕਮਰੇ ਵਿੱਚ ਆ ਕੇ ਉਹ ਫੈਸ਼ਨ ਦੀਆਂ ਗੱਲਾਂ ਕਰਦੇ ਰਹੇ। ਉਸ ਨੂੰ ਉਸ ਦੀਆਂ ਕਿਤਾਬਾਂ ਬਾਰੇ ਪੁੱਛਿਆ। ਉਸ ਦੇ ਅੰਦਰ ਵੀ ਇੱਕ ਸ਼ੌਕ ਜਿਹਾ ਜਾਗ ਰਿਹਾ ਸੀ ਕਿ ਉਹ ਉਸ ਦੇ ਬਾਰੇ ਜਾਣੇ, ਪਰ ਉਸਨੇ ਉਸ ਨੂੰ ਰੋਕ ਦਿੱਤਾ ਤੇ ਨਾਲ ਹੀ ਉਸ ਨੂੰ ਨਿਕਿਤਾ ਦੇ ਕਮਰੇ ਵਿੱਚ ਲੈ ਗਈ। ਅੱਜ ਤੁਸੀਂ ਇੱਥੇ ਆਰਾਮ ਕਰੋ, ਕੱਲ੍ਹ ਮਿਲਦੇ ਹਾਂ। ਉਸਨੇ ਦੇਖਿਆ ਕਿ ਰਾਤ ਦਾ ਇੱਕ ਵੱਜ ਗਿਆ ਸੀ। ਚੰਡੀਗੜ੍ਹ ਦੇ ਲੋਕ ਇੰਨੀ ਦੇਰ ਤੱਕ ਜਾਗਦੇ ਰਹਿੰਦੇ ਨੇ, ਇਹ ਉਹ ਸੋਚ ਵੀ ਨਹੀਂ ਸੀ ਸਕਦਾ। ਰਾਤ ਖੂਬ ਨੀਂਦ ਆਈ। ਸਵੇਰੇ ਸੁਮਨ ਨੇ ਉਸ ਨੂੰ ਪਰੌਂਠਿਆਂ ਦਾ ਨਾਸ਼ਤਾ ਕਰਾ ਕੇ ਵਿਦਾ ਕੀਤਾ। ਮੈਨੂੰ ਪਹੁੰਚ ਕੇ ਫੋਨ ਜ਼ਰੂਰ ਕਰਨਾ, ਇਹ ਉਸ ਦੀ ਤਾਕੀਦ ਸੀ। ਚੰਡੀਗੜ੍ਹ ਦਾ ਉਸ ਲਈ ਇੱਕ ਬਹੁਤ ਸੁਖਦ ਅਨੁਭਵ ਰਿਹਾ ਸੀ। ਪਠਾਨਕੋਟ ਪਹੁੰਚ ਕੇ ਉਸ ਨੂੰ ਫੋਨ ਕਰਨਾ ਚਾਹਿਆ, ਪਰ ਉਸ ਦਾ ਨੰਬਰ ਨਹੀਂ ਸੀ ਲੱਗ ਰਿਹਾ। ਮਾਂ ਨੇ ਪੁੱਛਿਆ ਤਾਂ ਕਹਿ ਦਿੱਤਾ ਕਿ ਮਾਂ, ਕੰਮ ਪੰਜਾਹ ਫੀਸਦੀ ਹੋ ਗਿਆ। ਉਹ ਚਾਹੁੰਦਾ ਸੀ ਕਿ ਉਹ ਮਾਂ ਨੂੰ ਦੱਸ ਦੇ ਕਿ ਉਸਨੇ ਉਸ ਲਈ ਨੂੰਹ ਲੱਭ ਲਈ ਹੈ। ਮਨ ਹੀ ਮਨ ਵਿੱਚ ਉਹ ਸੁਮਨ ਦੀ ਚੋਣ ਆਪਣੇ ਜੀਵਨ ਸਾਥੀ ਵਜੋਂ ਕਰ ਰਿਹਾ ਸੀ। ਚਾਹੁੰਦਾ ਸੀ ਕਿ ਮਾਂ ਨੂੰ ਦੱਸ ਦੇਵੇ। ਹਾਲੇ ਮਾਂ ਨਾਲ ਗੱਲ ਛੇੜਨ ਹੀ ਲੱਗਾ ਸੀ ਕਿ ਸੁਮਨ ਦਾ ਫੋਨ ਆ ਗਿਆ। ਸਿਮਰਤ, ਤੇਰਾ ਬਹੁਤ ਬਹੁਤ ਧੰਨਵਾਦ। ਇਸ ਵਿੱਚ ਧੰਨਵਾਦ ਵਾਲੀ ਕਿਹੜੀ ਗੱਲ ਹੈ? ਸਗੋਂ ਮੈਨੂੰ ਤੇਰਾ ਅਹਿਸਾਨ ਲੈਣਾ ਚਾਹੀਦਾ ਹੈ ਕਿ ਤੂੰ ਮੈਨੂੰ ਅਜਨਬੀ ਸ਼ਹਿਰ ਵਿੱਚ ਇੰਨੇ ਮਾਣ ਨਾਲ ਆਪਣੇ ਕੋਲ ਰੱਖਿਆ। ਨਹੀਂ ਸਿਮਰਤ, ਤੂੰ ਇੱਕ ਬਹੁਤ ਵੱਡਾ ਅਹਿਸਾਨ ਕੀਤਾ ਮੇਰੇ ਕੋਲ ਰਹਿ ਕੇ। ਮੈਂ ਸਮਝਿਆ ਨਹੀਂ। ਹਾਂ, ਇਸ ਨੂੰ ਸਮਝਣ ਲਈ ਤੈਨੂੰ ਇੱਕ ਵਾਰ ਫਿਰ ਚੰਡੀਗੜ੍ਹ ਆਉਣਾ। ਪੁੱਤ, ਬੁਝਾਰਤਾਂ ਨਾ ਪਾ, ਮੈਨੂੰ ਦੱਸ ਕੀ ਗੱਲ ਹੈ। ਮੈਂ ਸਿਮਰਤ ਦੀ ਮਾਂ ਬੋਲਦੀ ਹਾਂ।
ਫੋਨ ਉੱਚੀ ਆਵਾਜ਼ ਵਿੱਚ ਸੀ ਤੇ ਮਾਂ ਕੋਲ ਬੈਠੀ ਸਾਰੀ ਗੱਲ ਸੁਣ ਰਹੀ ਸੀ। ਪੈਰੀਂ ਪੈਣਾ ਬੀਜੀ, ਸੱਚੀ ਗੱਲ ਤਾਂ ਇਹ ਹੈ ਕਿ ਮੈਂ ਕੱਲ੍ਹ ਆਪਣੇ ਕਮਰੇ ਵਿੱਚ ਇਕੱਲੀ ਸੀ। ਮੇਰੀ ਸਹੇਲੀ ਸ਼ਿਮਲੇ ਗਈ ਹੋਈ ਸੀ ਤੇ ਘਰ ਵਿੱਚ ਮਾਲਕ ਮਕਾਨ ਦਾ ਮੁੰਡਾ ਆਇਆ ਹੋਇਆ ਸੀ। ਉਸ ਦੀ ਨੀਅਤ ਹਮੇਸ਼ਾ ਹੀ ਭੈੜੀ ਰਹੀ ਹੈ। ਮੈਨੂੰ ਕੱਲ੍ਹ ਬੜਾ ਡਰ ਲੱਗ ਰਿਹਾ ਸੀ ਕਿ ਹੁਣ ਮੈਂ ਕਿਵੇਂ ਆਪਣੇ ਆਪ ਨੂੰ ਬਚਾਵਾਂਗੀ। ਸਹੇਲੀ ਆ ਨਹੀਂ ਸੀ ਸਕਦੀ। ਦੋ ਕੁ ਜਣਿਆਂ ਦੀਆਂ ਹੋਰ ਮਿੰਨਤਾਂ ਕੀਤੀਆਂ, ਪਰ ਕੋਈ ਗੱਲ ਨਹੀਂ ਸੀ ਬਣ ਬਣ ਰਹੀ। ਫਿਰ ਮੈਨੂੰ ਬੀਜੀ ਤੁਹਾਡੇ ਮੁੰਡੇ ਦਾ ਖਿਆਲ ਆਇਆ। ਅਸੀਂ ਦਸ ਮਿੰਟ ਪਹਿਲਾਂ ਬੱਸ ਸਟੈਂਡ ਉੱਪਰ ਮਿਲੇ ਸਾਂ। ਮੈਂ ਫੈਸਲਾ ਕਰ ਲਿਆ ਕਿ ਕੁਦਰਤ ਨੇ ਮੇਰੀ ਮਦਦ ਵੀ ਕੀਤੀ ਹੈ। ਸਿਮਰਤ ਦੀ ਮੌਜੂਦਗੀ ਵਿੱਚ ਉਸ ਭੈੜੀ ਨੀਅਤ ਵਾਲੇ ਦੀ ਹਿੰਮਤ ਨਹੀਂ ਪਈ ਕਿ ਉਹ ਪੌੜੀਆਂ ਵੀ ਚੜ੍ਹ ਆਏ। ਸੱਚਮੁੱਚ ਮੇਰੇ ਲਈ ਸਿਮਰਤ ਤਾਂ ਰੱਬ ਦਾ ਰੂਪ ਬਣ ਕੇ ਆਇਆ ਤੇ ਮੈਂ ਰਾਤ ਬੜੇ ਆਰਾਮ ਨਾਲ ਸੌਂ ਸਕੀ। ਹੁਣ ਉਸ ਨੂੰ ਸਾਰੀ ਗੱਲ ਸਮਝ ਆ ਗਈ ਸੀ। ਕੋਈ ਗੱਲ ਨਹੀਂ ਪੁੱਤ, ਜੇਕਰ ਐਡੀ ਗੱਲ ਸੀ ਤਾਂ ਤੁਸੀਂ ਦੋਵੇਂ ਪਠਾਨਕੋਟ ਹੀ ਆ ਜਾਂਦੇ। ਮੈਂ ਜੋ ਹਾਂ ਤੁਹਾਡੀ ਮਾਂ ਤੁਹਾਨੂੰ ਸਾਂਭਣ ਵਾਲੀ। ਤੱਤੀ ਵਾ ਨਾ ਲੱਗਣ ਦਿਆਂ ਮੈਂ ਆਪਣੀ ਧੀ ਨੂੰ। ਸ਼ੁਕਰੀਆ ਬੀਜੀ, ਤੁਸੀਂ ਚੰਗੇ ਹੋ ਨਾ, ਇਸੇ ਲਈ ਤੁਸੀਂ ਬੜਾ ਸਾਊ ਪੁੱਤ ਜੰਮਿਆ। ਮੈਨੂੰ ਭੋਰਾ ਵੀ ਓਪਰਾ ਨਹੀਂ ਸੀ ਲੱਗਿਆ, ਸੁਮਨ ਨੇ ਕਿਹਾ। ਪੁੱਤ, ਹੁਣ ਤਾਂ ਮੈਨੂੰ ਵੀ ਮਿਲਣਾ ਪੈਣਾ ਤੈਨੂੰ, ਮਾਂ ਨੇ ਕਿਹਾ। ਅਗਲੀ ਵਾਰੀ ਦੋਵੇਂ ਆਉਣਾ ਮੇਰੇ ਕੋਲ ਰਹਿਣ ਲਈ, ਸੁਮਨ ਨੇ ਕਿਹਾ। ਠੀਕ ਹੈ ਬੀਬੀ ਧੀਏ, ਹੁਣ ਤੈਨੂੰ ਵੀ ਸਾਡੇ ਕੋਲ ਆਉਣਾ ਪਊ ਦੋ ਚਾਰ ਦਿਨ ਰਹਿਣ ਲਈ, ਮਾਂ ਨੇ ਬਰਾਬਰ ਨਿਉਂਦਾ ਪਾਇਆ। ਫੋਨ ਬੰਦ ਕਰਦਿਆਂ ਕਰਦਿਆਂ ਮਾਂ ਨੇ ਉਸ ਵੱਲ ਘੂਰ ਕੇ ਦੇਖਿਆ। ਮੈਨੂੰ ਨਹੀਂ ਸੀ ਪਤਾ ਕਿ ਤੂੰ ਹਰ ਵੇਲੇ ਚੰਡੀਗੜ੍ਹ ਚੰਡੀਗੜ੍ਹ ਕਿਉਂ ਕਰਦਾ ਰਹਿੰਦਾ। ਆਪਣੇ ਇਹਨਾਂ ਸ਼ਬਦਾਂ ਨਾਲ ਮਾਂ ਖਬਰੇ ਕੋਈ ਬੁਝਾਰਤ ਪਾ ਗਈ ਸੀ ਜਾਂ ਕੋਈ ਬੁਝਾਰਤ ਹੱਲ ਕਰ ਗਈ ਸੀ।